ਇਹ ਮੇਰਾ ਸ਼ੁਰੂ ਤੋਂ ਹੀ ਸ਼ੌਕ ਸੀਗਾ, ਛੋਟੇ ਹੁੰਦੇ ਮੈਂ ਡਾਂਸ ਕਰਦਾ ਸੀਗਾ।
ਅੱਛਾ
ਹਾਂਜੀ ਹਾਂਜੀ, ਮੈਂ ਬਹੁਤ ਮਿਹਨਤ ਕੀਤੀ, ਪਰ ਮੰਮਾ ਨੇ ਮੇਰਾ ਸਾਥ ਦਿੱਤਾ ਬਹੁਤ ਜ਼ਿਆਦਾ ਕਿ ਇਹ ਡਾਂਸ ਹੀ ਕਰੂਗਾ, ਤਾਂ ਮੈਂ ਉਹ ਮਿਹਨਤ ਛੱਡੀ ਨਹੀਂ, ਡਾਂਸ ਮੈਂ ਕਰਦਾ ਹੀ ਰਿਹਾ ਹਮੇਸ਼ਾ। ਡਾਂਸ ਪੰਜਾਬੀ ਡਾਂਸ ਦੋ ਹਜ਼ਾਰ ਚੌਵੀ ਦੇ ਵਿੱਚ ਉਹਦਾ ਮੈਂ ਪੋਸਟਰ ਦੇਖਿਆ ਸੀ ਪੀ ਟੀ ਸੀ ਪੰਜਾਬੀ 'ਤੇ, ਉਹ ਫਿਰ ਮੈਂ ਆਡੀਸ਼ਨ ਦਿੱਤੇ ਉਹਦੇ, ਅੱਜ ਮੈਂ ਉਹਦਾ ਵਿਨਰ ਵੀ ਬਣ ਚੁੱਕਿਆ।
ਅੱਛਾ।
ਪਰਿਵਾਰ ਦਾ ਬਹੁਤ ਸਾਥ ਰਿਹਾ ਜੀ, ਬਹੁਤ ਜ਼ਿਆਦਾ, ਇਸ ਕਰਕੇ ਅੱਜ ਮੈਂ ਉਹਨਾਂ ਦੇ ਆਸ਼ੀਰਵਾਦ ਨਾਲ ਇੰਨੇ ਵੱਡੇ ਮੁਕਾਮ 'ਤੇ ਖੜ੍ਹਾ।
Sangrur ਸ਼ਹਿਰ ਦਾ ਇੱਕ ਨੌਜਵਾਨ ਜੋ ਕਿ ਡਾਂਸ ਪੰਜਾਬੀ ਡਾਂਸ ਦੇ ਵਿੱਚ ਹਿੱਸਾ ਲੈਂਦਾ ਹੈ ਅਤੇ ਉਸ ਦਾ ਜੋ ਪ੍ਰਸਾਰਣ ਹੁੰਦਾ ਹੈ ਪੀਟੀਸੀ ਪੰਜਾਬੀ ਤੇ ਹੁੰਦਾ ਹੈ। ਪੂਰੇ ਪੰਜਾਬ ਦੇ ਵਿੱਚ ਉਸ ਨੇ ਪਹਿਲਾ ਰੈਂਕ ਹਾਸਲ ਕੀਤਾ ਅਤੇ Sangrur ਸ਼ਹਿਰ ਦਾ ਨਾਮ ਰੋਸ਼ਨ ਕੀਤਾ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਢੋਲ ਵਜਾਇਆ ਜਾ ਰਿਹਾ ਹੈ ਮਹੱਲੇ ਦੇ ਵਿੱਚ ਅਤੇ ਉਹਦੀਆਂ ਫੋਟੋਆਂ ਜੋ ਛਾਪੀਆਂ ਹੋਈਆਂ ਹਨ ਬੈਨਰਾਂ ਤੇ, ਬੈਨਰ ਤੇ ਛਪੀਆਂ ਫੋਟੋ ਲੋਕ ਲੈ ਕੇ ਹੱਥ ਵਿੱਚ ਜਸ਼ਨ ਮਨਾ ਰਹੇ ਹਨ ਅਤੇ ਇੱਕ ਜੀਪ ਹੈ ਜੋ ਉਹ ਤਿਆਰ ਉਹ ਜੀਪ ਉਹਨਾਂ ਵੱਲੋਂ ਤਿਆਰ ਕੀਤੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਡਾਂਸ ਪੰਜਾਬੀ ਡਾਂਸ। Vishal ਜੀ ਸਾਡੇ ਨਾਲ ਮੌਜੂਦ ਨੇ, ਮਹੱਲਾ ਨਿਵਾਸੀ ਪੂਰੀ ਖੁਸ਼ੀ ਮਨਾਈ ਜਾ ਰਹੀ ਹੈ। ਕੀ ਕਹਿਣਾ ਚਾਹੋਗੇ Vishal ਜੀ, ਅੱਜ ਪੂਰੇ ਪੰਜਾਬ ਦੇ ਵਿੱਚੋਂ ਇੱਕ ਨੰਬਰ ਤੇ ਆਏ ਹੋ, Sangrur ਸ਼ਹਿਰ ਦਾ ਅਤੇ ਘਰਦਿਆਂ ਦਾ ਨਾਮ ਰੋਸ਼ਨ ਕੀਤਾ ਹੈ, ਕਿਹੋ ਜਿਹਾ ਮਹਿਸੂਸ ਕਰ ਰਹੇ ਹੋ?
ਮੈਨੂੰ ਬਹੁਤ ਖੁਸ਼ੀ ਹੈ ਕਿ ਮੇਰੇ ਨਾਲ ਦੇ ਜਿਹੜੇ ਹੈ ਮੈਨੂੰ ਬਹੁਤ ਸਪੋਰਟ ਕਰ ਰਹੇ ਨੇ, ਕਿ ਮੈਂ ਦੱਸ ਨਹੀਂ ਸਕਦਾ, ਮੈਨੂੰ ਇੰਨੀ ਖੁਸ਼ੀ ਹੈ ਜੀ। ਮੈਨੂੰ ਪਤਾ ਨਹੀਂ ਸੀ ਕਿ ਇਹਨਾਂ ਨੇ ਇੰਤ ਕੀ ਕੀਤਾ ਹੋਇਆ ਇੱਥੇ, ਮੈਨੂੰ ਕੁਛ ਨਹੀਂ ਪਤਾ ਸੀ। ਮੈਂ ਆਇਆ, ਇਹਨਾਂ ਨੇ ਮੇਰਾ ਅੱਛਾ welcome ਕੀਤਾ।
ਅੱਛਾ,
ਹਾਂਜੀ, ਮੈਨੂੰ ਬਹੁਤ ਖੁਸ਼ੀ ਹੈ।
ਕਦ ਤੋਂ ਸ਼ੌਂਕ ਸੀ ਆਪਾਂ ਨੂੰ ਜੋ ਇਹ ਡਾਂਸ ਦਾ?
ਇਹ ਮੇਰਾ ਸ਼ੁਰੂ ਤੋਂ ਹੀ ਸ਼ੌਕ ਸੀਗਾ, ਛੋਟੇ ਹੁੰਦੇ ਮੈਂ ਡਾਂਸ ਕਰਦਾ ਸੀਗਾ।
ਅੱਛਾ,
ਹਾਂਜੀ ਹਾਂਜੀ, ਮੈਂ ਬਹੁਤ ਮਿਹਨਤ ਕੀਤੀ। ਅੱਜ ਮੈਂ ਤੇਈ ਸਾਲਾਂ ਦਾ, ਮੈਂ ਸੱਤ ਸਾਲਾਂ ਦਾ ਸੀਗਾ ਜਦੋਂ ਮੈਂ ਸਟਾਰਟ ਕੀਤਾ ਸੀ। ਮੈਂ ਬਹੁਤ ਮਿਹਨਤ ਕਰਦਾ ਰਿਹਾ, ਐਵੇਂ ਅੱਗੇ ਵਧ ਹੋਰ ਵੀ ਮਿਹਨਤ ਕਰੂੰਗਾ ਮੈਂ।
ਇੱਕੋ ਲਖਤ ਦਾ ਆਪਾਂ ਕਹਿ ਦਿੰਦੇ ਹਾਂ ਕਿ ਹਰ ਕੋਈ ਬੰਦਾ ਡਾਂਸਰ ਨਹੀਂ ਬਣ ਜਾਂਦਾ। ਬਚਪਨ ਤੋਂ ਸ਼ੌਂਕ ਸੀ, ਸਕੂਲਾਂ 'ਚ, ਕਾਲਜਾਂ 'ਚ ਜਾਂ ਕਿਤੇ ਕੰਪੀਟੀਸ਼ਨ ਹਿੱਸਾ ਲਿੱਤਾ ਕਿ ਪਹਿਲਾਂ ਕਦੇ ਕੋਈ ਮੈਡਲ ਜਾਂ ਕੋਈ ਟਰੋਫੀ ਮਿਲੀ ਹੈ?
ਹਿੱਸਾ ਤਾਂ ਨਹੀਂ ਲਿੱਤਾ ਸੀਗਾ, ਤਾਂ ਮੈਂ ਸਿਖਾਉਣ ਲੱਗ ਗਿਆ ਸੀਗਾ ਬਹੁਤ ਜਲਦੀ, ਛੋਟਾ ਹੁੰਦਾ ਹੀ ਮੈਂ ਸਿਖਾਉਣ ਲੱਗ ਗਿਆ ਸੀਗਾ।
ਅੱਛਾ ਜੀ, ਜਿਹੜੀਆਂ ਘਰੇ ਟਰੋਫੀਆਂ ਪਈਆਂ ਨੇ ਉਹ
ਹਾਂਜੀ, ਉਹ ਐਨੂਅਲ ਫੰਕਸ਼ਨ 'ਤੇ ਅਵਾਰਡ ਮਿਲੇ ਹੋਏ ਨੇ ਜੀ।
ਅਵਾਰਡ ਮਿਲੇ ਨੇ।
ਹਾਂਜੀ ਹਾਂਜੀ।
ਕਦੋਂ ਲੱਗਿਆ ਕਿ ਆਪਾਂ ਨੂੰ ਕਿ ਅੱਜ ਮੈਂ ਹੁਣ ਸਿੱਖ ਚੁੱਕਾ ਹਾਂ ਤੇ ਮੈਂ ਡਾਂਸ ਕੰਪੀਟੀਸ਼ਨ ਹਿੱਸਾ ਲੈਣ ਜਾਣਾ ਹੈ?
ਇਹ ਜਦੋਂ ਮੈਂ ਵੀਹ ਸਾਲਾਂ ਦਾ ਹੋ ਗਿਆ ਸੀਗਾ, ਉਦੋਂ ਮੈਂ ਕੰਪੀਟੀਸ਼ਨ ਜ਼ਿਆਦਾਤਰ ਬਹੁਤ ਘੱਟ ਕਰਤੇ ਸੀਗੇ ਲੜਨੇ। ਮੈਂ ਸੋਚਿਆ ਸੀਗਾ ਇੱਕ ਵੱਡੇ ਕੰਪੀਟੀਸ਼ਨ ਲੜੂੰਗਾ, ਉਹ ਕਿ ਜੋ ਕਿ ਆਏ ਸੀ ਡਾਂਸ ਪੰਜਾਬੀ ਡਾਂਸ ਦੋ ਹਜ਼ਾਰ ਚੌਵੀ ਦੇ ਵਿੱਚ, ਉਹਦਾ ਮੈਂ ਪੋਸਟਰ ਦੇਖਿਆ ਸੀ ਪੀ ਟੀ ਸੀ ਪੰਜਾਬੀ 'ਤੇ, ਉਹ ਫਿਰ ਮੈਂ ਆਡੀਸ਼ਨ ਦਿੱਤੇ ਉਹਦੇ, ਅੱਜ ਮੈਂ ਉਹਦਾ ਵਿਨਰ ਵੀ ਬਣ ਚੁੱਕਿਆ।
ਅੱਛਾ, ਜਦੋਂ ਪਹਿਲੀ ਵਾਰ ਗਏ ਸੀਗੇ ਤਾਂ ਕਿਹੋ ਜਿਹਾ ਲੱਗਿਆ ਸੀ, ਮਨ 'ਚ ਕੀ ਖਿਆਲ ਆਏ ਸੀਗੇ, ਕਿਹੋ ਜਿਹੇ ਖਿਆਲ ਆਏ ਸੀ ਮਨ 'ਚ?
ਮਨ 'ਚ ਇੱਦਾਂ ਦਾ ਖਿਆਲ ਸੀਗਾ ਕਿ ਮੈਨੂੰ ਲੱਗਦਾ ਨਹੀਂ ਸੀ ਕਿ ਮੈਂ ਇਹ ਕੰਪੀਟੀਸ਼ਨ ਜਿੱਤ ਪਾਊਂਗਾ ਜਾਂ ਨਹੀਂ। ਮੈਨੂੰ ਲੱਗਿਆ ਸੀ ਕਿ ਮੈਂ ਪਹਿਲੇ ਰਾਊਂਡ 'ਚ ਹੀ ਬਾਹਰ ਹੋ ਜਾਊਂਗਾ।
ਅੱਛਾ, ਫਿਰ ਜਦੋਂ ਪਹਿਲੇ ਰਾਊਂਡ 'ਚ ਜਿੱਤੇ ਤਾਂ ਤੁਹਾਨੂੰ ਕਾਰਡ ਮਿਲਿਆ, ਤਾਂ ਘਰੇ ਫੋਨ ਕੀਤਾ, ਕਿਹੋ ਜਿਹਾ ਰਿਸਪੌਂਸ ਮਿਲਿਆ ਜਾਂ ਤੁਹਾਨੂੰ ਕਿਹੋ ਜਿਹਾ ਮਹਿਸੂਸ ਹੋਇਆ ਉਸ ਟਾਈਮ?
ਹਾਂਜੀ, ਮੈਨੂੰ ਬਹੁਤ ਖੁਸ਼ੀ ਹੋਈ ਅਤੇ ਮੇਰੇ ਘਰਦਿਆਂ ਨੂੰ ਵੀ ਬਹੁਤ ਖੁਸ਼ੀ ਹੋਈ ਜਦੋਂ ਮੈਂ ਸਟੂਡੀਓ ਰਾਊਂਡ ਦੀ ਟਿਕਟ ਦਿਖਾਈ।
ਆਪਾਂ ਅਕਸਰ ਦੇਖਦੇ ਹਾਂ ਕਿ ਮਾਂ-ਬਾਪ ਵੱਲੋਂ ਸਪੋਰਟ ਨਹੀਂ ਕੀਤੀ ਜਾਂਦੀ, ਬੱਚੇ ਦਾ ਸੁਪਨਾ ਕੁਛ ਹੋਰ ਹੁੰਦਾ ਹੈ ਤੇ ਉਹਨੂੰ ਬਣਾਉਣ ਨੂੰ ਕੁਛ ਹੋਰ ਫਿਰਦੇ ਨੇ। ਕੀ ਲੱਗਿਆ ਵੀ ਕਿੰਨਾ ਕੁ ਸਾਥ ਰਿਹਾ ਪਰਿਵਾਰ ਦਾ?
ਮੈਨੂੰ ਪਰਿਵਾਰ ਦਾ ਬਹੁਤ ਸਾਥ ਰਿਹਾ ਜੀ, ਬਹੁਤ ਜ਼ਿਆਦਾ। ਇਸ ਕਰਕੇ ਅੱਜ ਮੈਂ ਉਹਨਾਂ ਦੇ ਆਸ਼ੀਰਵਾਦ ਨਾਲ ਇੰਨੇ ਵੱਡੇ ਮੁਕਾਮ 'ਤੇ ਖੜ੍ਹਾ।
ਕਦੇ ਘਰਦਿਆਂ ਨੇ ਇਹ ਨਹੀਂ ਕਿਹਾ ਵੀ ਕੋਈ ਕੰਮ ਕਰ ਸਿੱਖ ਲਓ, ਹੱਥੀਂ ਕੰਮ ਕਰ ਲਓ, ਕੋਈ ਹੋਰ ਗੇਮ ਵਗੈਰਾ ਕਰ ਲਓ, ਵੀ ਡਾਂਸ 'ਚ ਕੀ ਪਿਆ, ਇਸ 'ਚ ਅੱਗੇ ਫਿਊਚਰ ਨਹੀਂ?
ਕਿਹਾ ਸੀਗਾ, ਡੈਡੀ ਨੇ ਕਿਹਾ ਸੀਗਾ ਜਦੋਂ ਮੈਂ ਛੋਟਾ ਸੀਗਾ, ਉਦੋਂ ਕਿਹਾ ਸੀਗਾ ਬਾਕਸਿੰਗ ਕਰ ਲੈ, ਕੁਛ ਅਫਸਰ ਬਣ ਜਾਏਗਾ। ਪਰ ਮੰਮਾ ਨੇ ਮੇਰਾ ਸਾਥ ਦਿੱਤਾ ਬਹੁਤ ਜ਼ਿਆਦਾ ਕਿ ਇਹ ਡਾਂਸ ਹੀ ਕਰੂਗਾ, ਤਾਂ ਮੈਂ ਉਹ ਮਿਹਨਤ ਛੱਡੀ ਨਹੀਂ, ਡਾਂਸ ਮੈਂ ਕਰਦਾ ਹੀ ਰਿਹਾ ਹਮੇਸ਼ਾ।
ਤਾਂ ਇੱਕ ਵਾਰ ਤਾਂ ਫਿਰ ਪਿਤਾ ਜੀ ਦਾ ਸੁਪਨਾ ਬਣ ਗਿਆ ਕਿ ਬੇਟਾ ਟੀਵੀ ਤੇ ਆਵੇ।
ਹਾਂਜੀ, ਅੱਜ ਮੈਂ ਉਹਨਾਂ ਦਾ ਵੀ ਸੁਪਨਾ ਪੂਰਾ ਕਰ ਚੁੱਕਿਆ।
ਕਿਹੋ ਜਿਹਾ ਮਹਿਸੂਸ ਹੁੰਦਾ ਉਹਨਾਂ ਨੂੰ, ਕਿਵੇਂ ਜਦੋਂ ਆਏ ਹੋ ਇੱਥੇ ਤਾਂ ਉਹਨਾਂ ਵੱਲੋਂ ਕਿਹੋ ਜਿਹਾ ਰਿਐਕਟ ਰਿਐਕਸ਼ਨ ਕਿਹੋ ਸੀ ਉਹਨਾਂ ਦਾ?
ਉਹਨਾਂ ਦਾ ਬਹੁਤ ਅੱਛਾ ਰਿਐਕਸ਼ਨ ਸੀਗਾ ਜੀ, ਮੈਂ ਦੱਸ ਨਹੀਂ ਸਕਦਾ, ਬਹੁਤ ਅੱਛਾ।
ਅੱਜ ਗੱਡੀ ਸਜਾਈ ਗਈ ਹੈ, ਗਲ 'ਚ ਹਾਰ ਪਾਏ ਗਏ ਨੇ, ਪੂਰੇ Sangrur ਦੇ ਰਾਊਂਡ ਲਗਾਏ ਲਗਾਏ ਜਾ ਰਹੇ ਨੇ, ਕਿ ਜਦੋਂ ਜਾ ਰਹੇ ਹੋਵੋਗੇ ਕਿਹੋ ਜਿਹਾ ਰਿਸਪੌਂਸ ਮਿਲਿਆ ਲੋਕਾਂ ਵੱਲੋਂ ਵੀ?
ਬਹੁਤ ਅੱਛਾ ਰਿਸਪੋਂਸ ਮਿਲਿਆ, ਸਾਰਿਆਂ ਨੇ ਸਪੋਰਟ ਕੀਤੀ। ਜਦੋਂ ਮੈਂ Sangrur 'ਚ ਆਇਆ, ਕਾਫੀ ਜਣਿਆਂ ਦੇ ਕੋਲ ਵੀ ਆਏ ਕਿ ਕਿੱਥੇ ਕਿੱਥੇ Vishal, ਮੈਂ ਤੁਹਾਨੂੰ ਮਿਲਣਾ, ਤਾਂ ਬਹੁਤ ਅੱਛਾ ਫੀਲ ਹੋਇਆ।
ਕੀ ਕਹਿਣਾ ਚਾਹੋਗੇ ਉਹਨਾਂ ਨੌਜਵਾਨਾਂ ਨੂੰ ਜਿਹੜੇ ਕੋਈ ਏਮ ਹੁੰਦਾ ਇਹਨਾਂ ਦਾ ਨਹੀਂ ਪੂਰਾ ਕਰ ਸਕਦੇ, ਕੋਈ ਮਿਹਨਤ ਕਰਨੀ ਕਮੀ ਰਹਿ ਜਾਂਦੀ ਹੈ, ਤਾਂ ਉਹ ਕਦੇ ਨਾ ਕਦੇ ਨਸ਼ਿਆਂ ਵੱਲ ਪੈ ਜਾਂਦੇ ਨੇ, ਗਲਤ ਸੰਗਤ ਵੱਲ ਪੈ ਜਾਂਦੇ ਨੇ?
ਆਪਣੀ ਮਿਹਨਤ ਜਾਰੀ ਰੱਖੋ, ਕੁਛ ਨਾ ਕੁਛ ਬਣੋਗੇ ਅੱਗੇ। ਇੱਕ ਐਕਟੀਵਿਟੀ ਲੈ ਕੇ ਚੱਲੋ ਆਪਣੇ ਨਾਲ, ਉਹ ਹਮੇਸ਼ਾ ਕਿਤੇ ਨਾ ਕਿਤੇ ਜਾ ਕੇ ਪੂਰੀ ਹੋਊਗੀ।
ਕਿੰਨਾ ਸਮਾਂ ਲੱਗਾ ਤੁਹਾਨੂੰ ਘਰ ਤੋਂ ਦੂਰ ਉੱਥੇ ਅ, ਜੋ ਹੈ ਉੱਥੇ ਰਹੇ ਹੋ ਬਾਹਰ ਤੁਸੀਂ?
ਮੈਨੂੰ ਇੱਕ ਡੇਢ ਮਹੀਨਾ ਹੋ ਗਿਆ ਸੀਗਾ ਜੀ, ਦਿਨ ਰਾਤ ਦਿਨ ਰਾਤ ਪ੍ਰੈਕਟਿਸ ਚੱਲਦੀ ਸੀਗੀ। ਹਾਂਜੀ ਹਾਂਜੀ, ਇੱਕ ਮਿੰਟ ਵੀ ਸਾਨੂੰ ਪਤਾ ਨਹੀਂ ਹੁੰਦਾ ਸੀ ਸੰਡੇ ਕਦੋਂ ਹੋ ਗਿਆ, ਦਿਨ ਕਦੋਂ ਹੋ ਗਿਆ, ਰਾਤ ਕਦੋਂ ਹੋ ਗਈ। ਪ੍ਰੈਕਟਿਸ ਕਰਦੇ ਰਹਿਣਾ। ਹਾਂਜੀ।
ਕਿਹੋ ਜਿਹੀ ਉੱਥੇ ਪ੍ਰੈਕਟਿਸ ਹੋਈ, ਕਿਹੋ ਜਿਹਾ ਅਨੁਭਵ ਰਿਹਾ ਉੱਥੇ?
ਬਹੁਤ ਜ਼ਿਆਦਾ ਵਧੀਆ ਸੀਗਾ, ਸਾਰਿਆਂ ਦੇ ਨਾਲ ਅੱਛੀ ਬੋਂਡਿੰਗ ਹੋ ਗਈ ਸੀ, ਇੱਕ ਘਰ ਵਾਂਗੂ ਫੈਮਿਲੀ ਬਣ ਗਈ ਸੀ ਇੱਕ ਸਾਰੀ। ਅੱਛਾ ਰਿਸਪੋਂਸ ਮਿਲਿਆ।
ਕਦੋਂ ਅਜਿਹਾ ਲੱਗਿਆ ਕਿ ਹੁਣ ਮੇਰੇ ਕਦਮ ਡਗਮਗਾ ਰਹੇ ਨੇ, ਕਿਉਂਕਿ ਕੰਪੀਟੀਸ਼ਨ ਸਖਤ ਸੀਗਾ, ਜੋ ਉੱਥੇ ਗਏ ਸੀ ਉਹ ਵੀ ਅ, ਵਧੀਆ ਡਾਂਸ ਡਾਂਸਰ ਸਨ। ਕਿਵੇਂ ਕੋਈ ਮ- ਇਹੋ ਜਿਹੀ ਕੋਈ ਮੂਮੈਂਟ ਆਈ ਕਦੇ ਲੱਗਿਆ ਯਾਰ ਵੀ ਗੜਬੜ ਹੋ ਸਕਦੀ ਹੈ?
ਇਹ ਆਈ ਸੀ ਟੋਪ ਫਾਈਵ ਦੇ ਵਿੱਚ, ਜਦੋਂ ਮੈਂ ਸੈਮੀ ਫਾਈਨਲ 'ਚ ਪਹੁੰਚਿਆ ਸੀਗਾ, ਉਦੋਂ ਮੇਰੇ ਤੋਂ ਥੋੜ੍ਹੀ ਜਿਹੀ ਗੜਬੜ ਹੋ ਗਈ ਸੀ, ਪ੍ਰੋਪ ਕਾਰਨ ਹੋ ਗਈ ਸੀਗੀ, ਉਦੋਂ ਲੱਗਿਆ ਸੀਗਾ, ਲੇਕਿਨ ਬਹੁਤ ਅੱਛਾ ਹੋ ਗਿਆ ਉਸ ਦਿਨ ਵੀ ਮੈਨੂੰ, ਉਦੋਂ ਵੀ ਮੈਂ ਸਿਲੈਕਟ ਹੋ ਗਿਆ ਸੀ ਅਗਲੇ ਰਾਊਂਡ 'ਚ।
ਜਿਹੜੇ ਉੱਥੇ ਜੱਜ ਸਾਹਿਬਾਨ ਸਨ ਉਹਨਾਂ ਵੱਲੋਂ ਕਿੰਨਾ ਕੁ ਰਿਸਪੌਂਸ ਮਿਲਿਆ, ਕਿੰਨਾ ਕੁ ਸਮਰਥਨ ਮਿਲਿਆ ਉਹਨਾਂ ਵੱਲੋਂ?
ਉਹਨਾਂ ਵੱਲੋਂ ਬਹੁਤ ਅੱਛਾ ਰਿਸਪੋਂਸ ਮਿਲਿਆ ਜੀ। ਮਤਲਬ ਇੱਕ ਜਗ੍ਹਾ ਗੜਬੜ ਹੋਈ ਸੀ, ਉਹ ਵੀ ਮੰਨੇ ਸੀਗੇ ਹਾਂ ਕਿ ਗੜਬੜ ਹੋਈ ਹੈ Vishal ਤੇਰੇ ਤੋਂ।
ਯਾਨੀ ਉਹ ਦੱਸਦੇ ਰਹਿੰਦੇ ਸੀਗੇ?
ਹਾਂਜੀ, ਉਹ ਦੱਸਦੇ ਰਹਿੰਦੇ ਸੀ, ਸਾਡੀ ਕਮੀਆਂ ਦੱਸਦੇ ਸੀਗੇ। ਇੱਕ ਵਾਰ ਮੈਂ ਡੇਂਜਰ ਜ਼ੋਨ 'ਚ ਚਲਾ ਗਿਆ ਸੀ, ਉਸ ਤੋਂ ਬਾਅਦ ਮੇਰੀ ਪਰਫੋਰਮੈਂਸ ਅੱਛੀ ਤੋਂ ਅੱਛੀ ਗਈ।
VOTING ਤੇ ਸੀ ਸਾਰਾ ਉੱਥੇ ਫੈਸਲਾ ਜਾਂ ਜੱਜਮੈਂਟ ਤੇ ਸੀਗਾ?
ਨਹੀਂ, ਜੱਜਿਸ 'ਤੇ ਸੀਗਾ ਸਾਰਾ ਜੀ।
ਅੱਜ ਫਿਰ ਕਿਹੋ ਜਿਹਾ ਮਹਿਸੂਸ ਰਿਹਾ? ਆਂਢੀ ਗੁਆਂਢੀ, ਰਿਸ਼ਤੇਦਾਰ, ਭੈਣ ਭਾਈ ਵਧਾਈਆਂ ਦੇ ਰਹੇ ਹੋਣੇ?
ਬਹੁਤ ਵਧੀਆ ਜੀ, ਬਹੁਤ ਵਧੀਆ ਲੱਗ ਰਿਹਾ।
ਮਠਿਆਈ ਵੰਡੀ ਜਾ ਰਹੀ ਹੈ?
ਹਾਂਜੀ ਹਾਂ।
ਮਾਤਾ ਜੀ ਵੀ ਮੌਜੂਦ, ਉਹਨਾਂ ਦੇ ਨਾਲ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ ਆਪਣਾ?
ਰਜਨੀ ਦੇਵੀ ਜੀ।
ਕਿਹੋ ਜਿਹਾ ਮਹਿਸੂਸ ਕਰ ਰਹੇ ਹੋ ਜੀ, ਮੁੰਡਾ ਪੂਰੇ ਪੰਜਾਬ ਦੇ ਵਿੱਚ ਫਸਟ ਆਇਆ ਹੈ, Sangrur ਸ਼ਹਿਰ ਦਾ, ਪੂਰੇ ਪਰਿਵਾਰ ਦਾ, ਇਸ ਮੁਹੱਲੇ ਦਾ ਨਾਮ ਰੋਸ਼ਨ ਕੀਤਾ ਹੈ?
ਬਹੁਤ ਅੱਛਾ ਲੱਗ ਰਿਹਾ ਜੀ। ਮਤਲਬ ਕਿ ਮੈਂ ਪੂਰੇ ਮੁਹੱਲੇ ਦਾ ਵੀ ਧੰਨਵਾਦ ਕਰੂੰਗੀ ਜਿਹੜੇ ਨਾਲ ਸਪੋਰਟ ਕਰ ਰਹੇ ਨੇ, ਤੇ ਬਹੁਤ ਅੱਛਾ ਲੱਗਿਆ ਜਦੋਂ ਬੇਟਾ ਜਿੱਤ ਕੇ ਆਇਆ ਤਾਂ ਮੈਂ ਦੱਸ ਨਹੀਂ ਸਕਦੀ ਆਪਣੀ ਖੁਸ਼ੀ ਦਾ ਅੰਦਾਜ਼ਾ ਵੀ ਕਿੰਨੀ ਖੁਸ਼ ਸੀਗੀ ਉਸ ਟਾਈਮ। ਸਾਡੀ ਪੂਰੀ ਫੈਮਿਲੀ ਖੁਸ਼ ਹੈ, ਪੂਰੇ ਰਿਸ਼ਤੇਦਾਰ ਵਧਾਈ ਦੇ ਰਹੇ ਨੇ ਆ ਜਾ ਕੇ, ਗੁਆਂਢੀ ਸਾਰੇ, ਮਤਲਬ ਕਿ ਹਰ ਰੋਜ਼ ਆਣਾ ਜਾਣਾ ਲੱਗਿਆ ਹੀ ਰਹਿੰਦਾ ਜੀ।
ਕਦੋਂ ਤੋਂ ਸ਼ੌਂਕ ਸੀ ਇਸ ਨੂੰ ਡਾਂਸ ਕਰਨ ਦਾ?
ਇਹ ਛੋਟਾ ਜਿਹਾ ਹੀ ਸੀਗਾ, ਸੱਤ ਸਾਲ ਦਾ ਜੀ।
ਦੱਸ ਰਿਹਾ ਕਿ ਮੰਮੀ ਮੰਮੀ ਵੱਲੋਂ ਪੂਰੀ ਸਪੋਰਟ ਸੀ।
ਹਾਂਜੀ, ਮੰਮੀ ਮੈਂ ਮਤਲਬ ਕਿ ਜਿੱਥੇ ਵੀ ਕਹਿੰਦਾ ਸੀ ਮੰਮੀ ਮੈਨੇ ਜਾਣਾ, ਮੈਂ ਭੇਜਦੀ ਸੀ ਇਹਨੂੰ।
ਅੱਜ ਸੁਪਨਾ ਪੂਰਾ ਕੀਤਾ ਹੈ, ਕਿੰਨਾ ਗਰਵ ਮਹਿਸੂਸ ਹੈ ਮ- ਬੇਟੇ ਦੇ?
ਬਹੁਤ ਹੋ ਰਿਹਾ ਜੀ। ਮੈਂ ਵੀ ਮਤਲਬ ਕਿ ਘਰਾਂ 'ਚ ਕੰਮ ਕਰਦੀ ਹਾਂ, ਤੇ ਜਦੋਂ ਵੀ ਮਤਲਬ ਕਿ ਕਹਿੰਦਾ ਸੀ ਮੰਮੀ ਮੈਨੇ ਇਸ ਜਗ੍ਹਾ ਜਾਣਾ, ਮੈਂ ਇਹਨੂੰ ਉੱਥੋਂ ਹੀ ਪੈਸੇ ਲਿਆ ਕੇ ਦਿੰਦੀ ਸੀ ਜੀ। ਬਹੁਤ ਅੱਛਾ ਲੱਗ ਰਿਹਾ ਜੀ।
ਇਹ ਸਨ ਉਹਨਾਂ ਦੇ ਮੰਮੀ ਜੀ, ਜਿਨ੍ਹਾਂ ਨੇ ਦੱਸਿਆ ਹੈ ਕਿ ਬੜੀ ਖੁਸ਼ੀ ਮਹਿਸੂਸ ਹੋਈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਮੂੰਹ ਮਿੱਠਾ ਕਰਾਇਆ ਜਾ ਰਿਹਾ ਹੈ Vishal ਜੀ ਦਾ, ਮਹੱਲੇ ਵੱਲੋਂ ਰਸਗੁੱਲੇ ਖਵਾਏ ਜਾ ਰਹੇ ਨੇ, ਪੂਰੇ ਮਹੱਲੇ ਦੇ ਵਿੱਚ ਖੁਸ਼ੀ ਮਨਾਈ ਜਾ ਰਹੀ ਹੈ। ਕੀ ਕਹਿਣਾ ਚਾਹੋਗੇ ਜੀ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਸਾਡੇ ਪਰਿਵਾਰ ਦਾ ਹੀ ਬੱਚਾ ਹੈ ਜਿਹਨੇ ਇੰਨੀ ਤਰੱਕੀ ਕੀਤੀ ਆ ਔਰ ਨਾਮ ਰੋਸ਼ਨ ਕੀਤਾ। Sangrur ਵਾਸੀਆਂ 'ਚ ਪੂਰਾ ਇਹ ਤੁਹਾਨੂੰ ਦਿਖ ਰਿਹਾ ਹੋਣਾ, ਪੂਰਾ ਜੋਸ਼ ਹੈ ਵੀ ਸਾਡਾ ਬੱਚਾ ਕਾਮਯਾਬ ਹੋ ਕੇ ਆਇਆ, ਇੱਕ ਸਾਡਾ ਨਾਮ ਰੋਸ਼ਨ ਕੀਤਾ।
ਢੋਲ ਢਮੱਕੇ ਵਜਾ ਰਹੇ ਹੈ ਨਾ?
ਪੂਰੇ ਜੀ ਪੂਰੇ। ਢੋਲਾ ਤਾਂ ਸਾਡਾ ਸ਼ਾਂਤ ਹੋ ਗਿਆ, ਵਜਾ ਲਓ ਇਹਨੂੰ।
ਢੋਲ ਵਜਾਏ ਜਾ ਰਹੇ ਹਨ। ਜੋ ਇੱਥੇ ਐਮ ਸੀ ਸਾਹਿਬ ਸਾਹਿਬ ਹਨ, ਜਿਨ੍ਹਾਂ ਵੱਲੋਂ ਬਹੁਤ ਜ਼ਿਆਦਾ ਸਪੋਰਟ ਕੀਤੀ ਗਈ ਇਹਨਾਂ ਦੀ। Vishal ਜੀ ਦੱਸ ਰਹੇ ਸਨ ਕਿ ਉਹਨਾਂ ਵੱਲੋਂ ਵੀ ਬਹੁਤ ਸਪੋਰਟ ਕੀਤੀ ਜਾਂਦੀ ਰਹੀ ਹੈ। ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਲੰਕੇਸ਼ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਮਹੱਲੇ ਦਾ ਨਾਮ ਰੋਸ਼ਨ ਕੀਤਾ ਹੈ Sangrur ਦਾ, ਪੂਰੇ ਪੰਜਾਬ ਦੇ ਵਿੱਚ, ਪੂਰੇ ਪਰਿਵਾਰ ਦਾ, ਕੀ ਕਹਿਣਾ ਚਾਹੋਗੇ?
ਬੜੀ ਖੁਸ਼ੀ ਦੀ ਖੁਸ਼ੀ ਦਾ ਮਾਹੌਲ ਹੈ ਪੂਰੇ ਹੀ ਵਾਲਮੀਕੀ ਸਮਾਜ ਦੇ ਵਿੱਚ, ਕਿਉਂਕਿ ਵਾਲਮੀਕੀ ਸਮਾਜ ਦਾ ਬੱਚਾ ਜਿਹਨੇ ਬੜੀ ਮਿਹਨਤ ਕਰਕੇ ਇੱਕ ਅਜਿਹੇ ਮੁਕਾਮ 'ਤੇ ਪਹੁੰਚਿਆ ਜਿਸ ਦੇ ਵਿੱਚ ਹਜ਼ਾਰਾਂ ਬੱਚਿਆਂ ਨੇ ਭਾਗ ਲਿਆ ਸੀਗਾ। ਪੰਜਾਬ ਲੈਵਲ ਦਾ ਕੰਪੀਟੀਸ਼ਨ ਸੀਗਾ ਇਹ, ਅਤੇ ਉਸ ਦੇ ਵਿੱਚ ਪਹਿਲਾਂ ਤਾਂ ਸਿਲੈਕਟ ਹੋਣਾ ਵੱਡੀ ਗੱਲ ਸੀਗੀ, ਉਹ ਤੋਂ ਉਸ ਤੋਂ ਬਾਅਦ ਸਿਲੈਕਟ ਹੋ ਕੇ ਉਸ 'ਤੇ ਵੀ ਵਿਜੇਤਾ ਘੋਸ਼ਿਤ ਹੋਣਾ ਇੱਕ ਬਹੁਤ ਵੱਡੀ ਉਪਲਬਧੀ ਹੈ ਇਸ ਬੱਚੇ ਦੀ, ਕਿਉਂਕਿ ਇੱਕ ਗਰੀਬ ਪਰਿਵਾਰ 'ਚ ਪੈਦਾ ਹੋਇਆ ਬੱਚਾ ਜਿਸ ਨੇ ਪੂਰੀ ਮਿਹਨਤ ਕਰਕੇ ਤਨਦੇਹੀ ਨਾਲ ਮਿਹਨਤ ਕਰੀ ਅਤੇ ਉਸ ਮਿਹਨਤ ਦੇ ਸਦਕਾ ਹੀ ਅੱਜ ਇਹ ਵਿਜੇਤਾ ਘੋਸ਼ਿਤ ਹੋਇਆ। ਇਸ ਦੀ ਪੂਰੀ ਲਹਿਰ ਹੈ ਪੂਰੇ ਸਮਾਜ ਦੇ ਵਿੱਚ, ਸਾਰੇ ਨਗਰ ਦੇ ਵਿੱਚ, ਆਪਣੇ ਸ਼ਹਿਰ ਦੇ ਵਿੱਚ, ਅੰਬੇਦਕਰ ਨਗਰ ਦੇ ਵਿੱਚ ਬਹੁਤ ਸੋਹਣਾ ਮਾਹੌਲ ਬਣਿਆ।
ਪੂਰੇ ਸ਼ਹਿਰ ਦੇ ਵਿੱਚ ਹੀ ਬਹੁਤ ਵਧੀਆ ਮਾਹੌਲ ਬਣਿਆ ਹੋਇਆ। ਤੁਹਾਨੂੰ ਤਸਵੀਰਾਂ ਵਿੱਚ ਇੱਕ ਵਾਰ ਫਿਰ ਦਿਖਾਵਾਂਗੇ। ਤੁਸੀਂ ਦੇਖੋਗੇ ਲੜਕੀ ਹੈ ਜੋ ਰਸਗੁੱਲੇ ਦਾ ਡੱਬਾ ਹੈ, ਉਹ ਲੋਕਾਂ ਦਾ ਮੂੰਹ ਮਿੱਠਾ ਕਰਾ ਰਹੇ ਹਨ ਅਤੇ Vishal ਜੀ ਦੇ ਨਾਲ ਫੋਟੋਆਂ ਖਿਚਵਾਈਆਂ ਜਾ ਰਹੀਆਂ ਹਨ, ਮੂੰਹ ਮਿੱਠਾ ਕਰਵਾਇਆ ਜਾ ਰਿਹਾ ਹੈ, ਕਿਉਂਕਿ ਪੂਰੇ ਪੰਜਾਬ ਦੇ ਵਿੱਚ Sangrur ਸ਼ਹਿਰ ਦਾ, ਇਸ ਮੁਹੱਲੇ ਦਾ ਅਤੇ ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕੀਤਾ ਗਿਆ ਹੈ। ਤੇ Vishal ਜੀ ਦੱਸ ਰਹੇ ਸੀਗੇ ਕਿ ਕਾਫੀ ਟਫ ਕੰਪੀਟੀਸ਼ਨ ਸੀਗਾ, ਲੇਕਿਨ ਮਨ ਦੇ ਵਿੱਚ ਇੱਕ ਇੱਛਾ ਸੀ ਕਿ ਜਿੱਤਣਾ ਹੈ ਤੇ ਘਰਦਿਆਂ ਦਾ ਸੁਪਨਾ ਪੂਰਾ ਕਰਨਾ ਹੈ। ਤੇ ਲੋਕਾਂ ਨੂੰ ਤੇ ਆਮ ਜੋ ਘਰਾਂ ਦੇ ਲੋਕ ਹਨ, ਜੋ ਬੱਚੇ ਹਨ, ਕਿਤੇ ਨਾ ਕਿਤੇ ਉਹ ਚੁੱਪ ਕਰ ਰਹੇ ਹਨ, ਆਪਣੇ ਸ਼ੌਂਕ ਦੱਬ ਲੈਂਦੇ ਹਨ, ਤਾਂ ਲੇਕਿਨ ਇਹਨਾਂ ਨੇ ਆਪਣਾ ਸ਼ੌਂਕ ਨਹੀਂ ਦੱਬਿਆ, ਕੰਮਕਾਰ ਵੀ ਕਰਦੇ ਰਹੇ, ਨਾਲ ਆਪਣਾ ਜੋ ਇਹ ਸ਼ੌਂਕ ਹੈ ਉਹ ਵੀ ਪੂਰਾ ਕਰਦੇ ਰਹੇ। ਤੇ ਅੱਜ ਸ਼ੌਂਕ ਦੇ ਕਾਰਨ ਪੂਰੇ ਪੰਜਾਬ ਦੇ ਵਿੱਚੋਂ ਡਾਂਸ ਪੰਜਾਬੀ ਡਾਂਸ, ਜੋ ਕਿ ਪੀਟੀਸੀ ਪੰਜਾਬੀ ਦੇ ਤੇ ਸਿੱਧਾ ਪ੍ਰਸਾਰਣ ਹੋ ਰਿਹਾ ਸੀ, ਉਸ ਵਿੱਚ ਇੱਕ ਨੰਬਰ ਤੇ ਆਏ ਹਨ। Sangrur ਤੋਂ Gurwant Singh, great Punjab TV.